ਅੱਜ ਸਾਡੇ ਧਿਆਨ ਦੇ ਵਿੱਚ ਇੱਕ ਨਵਾਂ ਮੁੱਦਾ ਆਇਆ। ਸਾਡੇ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਰੋਡ ਤੇ ਲਾਚੋਵਾਲ ਦੇ ਲਾਗੇ ਬੈਂਸਾਂ ਖੁਰਦ ਪਿੰਡ ਆ, ਜਿੱਥੇ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਪੰਚਾਇਤੀ ਮਤੇ ਦੇ ਮਤੇ ਦੇ ਅਨੁਸਾਰ ਸਰਕਾਰੀ ਗੁਰੂ ਰਵਿਦਾਸ ਧਰਮਸ਼ਾਲਾ ਬਣੀ ਹੋਈ ਆ, ਜਿੱਥੇ ਸਰਕਾਰੀ ਗ੍ਰਾਂਟਾਂ ਲੱਗੀਆਂ ਹੋਈਆਂ। ਔਰ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਜਿਹੜਾ ਸਾਡਾ ਦਲਿਤ ਸਮਾਜ ਆ, ਸਾਡਾ ਚਮਾਰ ਸਮਾਜ ਆ, ਉਹ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਆ, ਉਹ ਗੁਰੂ ਗ੍ਰੰਥ ਸਾਹਿਬ ਨੂੰ ਬਿਰਾਜਮਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਆ, ਉਹ ਬੜੀ ਸ਼ਰਧਾ ਨਾਲ ਮਨਾਉਂਦੇ ਆ। ਪਰ ਇਸ ਵਾਰ ਇੱਕ ਰੂੜੀਵਾਦੀ ਕੁਝ ਜ਼ਿਮੀਂਦਾਰਾਂ ਵੱਲੋਂ ਉੱਥੇ ਕਿਹਾ ਗਿਆ ਆ ਕਿ ਇਸ ਵਾਰ ਚਮਾਰ ਸਮਾਜ ਨੂੰ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਮਨਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਜਾਊਗਾ ਅਤੇ ਉਸ ਅਹ, ਗੁਰੂ ਰਵਿਦਾਸ ਜੀ ਦੀ ਧਰਮਸ਼ਾਲਾ ਦੇ ਵਿੱਚ ਬੋਲੇ ਸੋ ਨਿਰਭੈ ਦੇ ਜਿਹੜੇ ਨਾਅਰੇ ਆ, ਗੁਰੂ ਰਵਿਦਾਸ ਜੀ ਦੇ ਜੈ ਦੇ ਜਿਹੜੇ ਨਾਅਰੇ ਆ, ਉਹ ਨਹੀਂ ਲੱਗਣ ਦੇਣੇ, ਜੈ ਗੁਰਦੇਵ ਦੇ ਜਿਹੜੇ ਨਾਅਰੇ ਆ, ਉਹ ਨਹੀਂ ਲੱਗਣ ਦੇਣੇ। ਔਰ ਸਾਡੇ ਸਾਥੀਆਂ ਨੇ, ਪਿੰਡ ਵਾਸੀਆਂ ਨੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਇਹਦੇ ਬਾਰੇ ਵਿੱਚ ਐਪਲੀਕੇਸ਼ਨ ਵੀ ਦਿੱਤੀ ਸੀ, ਜਿਹਦੀ ਕੋਈ ਸੁਣਵਾਈ ਨਹੀਂ, ਜਿਹਦੀ ਹਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਵੈਸੇ ਤਾਂ ਅਸੀਂ ਪਿੰਡ ਵਾਲਿਆਂ ਨਾਲ ਆ, ਪਰ ਅਸੀਂ ਆਪਣੀ ਗੱਲ ਰੱਖਣੀ ਚਾਹੁੰਦੇ ਆ। ਪਿੰਡ ਵਾਲਿਆਂ ਨਾਲ ਵੀ ਸਾਡੀ ਗੱਲ ਹੋਈ ਆ, ਉਹ ਵੀ ਇਸ ਗੱਲ ਤੇ ਸਹਿਮਤ ਆ। ਅਸੀਂ ਉਹਨਾਂ ਨੂੰ ਗੱਲ ਦੱਸੀ ਕਿ ਬਾਬਾ ਸਾਹਿਬ ਅੰਬੇਡਕਰ ਨੇ, ਪੈਰੀਅਰ ਰਾਮਾਸਵਾਮੀ ਨੇ, ਮਹਾਤਮਾ ਜੋਤੀਬਾ ਫੂਲੇ ਨੇ ਇੱਕ ਗੱਲ ਕਹੀ ਸੀ, ਜਿਹੜਾ ਧਰਮ ਤੁਹਾਨੂੰ ਮਾਨ ਸਨਮਾਨ ਨਹੀਂ ਦਿੰਦਾ, ਜਿਹੜਾ ਧਰਮ ਤੁਹਾਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਦਿੰਦਾ, ਜਿਹੜਾ ਧਰਮ ਤੁਹਾਨੂੰ ਨੀਚ ਦਿਖਾਉਂਦਾ ਆ, ਉਸ ਧਰਮ ਨੂੰ ਛੱਡ ਦਿਓ, ਉਸ ਧਰਮ ਨੂੰ ਠੁਕਰਾ ਦਿਓ। ਔਰ ਅਸੀਂ ਵੀ ਅੱਜ ਆਪਣੇ ਸਮਾਜ ਨੂੰ ਇਹ ਗੱਲ ਕਹਿੰਦੇ ਆ, ਜੇਕਰ ਉਹ ਲੋਕ ਤੁਹਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਸਾਹਿਬ ਨੂੰ ਤੁਹਾਨੂੰ ਨਹੀਂ ਦਿੰਦਾ, ਜਿਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਵੀ ਬਾਣੀ ਆ, ਤਾਂ ਲੜਨ ਦੀ ਬਜਾਏ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਰਪੁਰਬ ਮਨਾਉਣ ਦੀ ਬਜਾਏ ਤੁਸੀਂ ਬੱਲਾ ਡੇਰੇ ਜਾ ਕੇ ਉੱਥੋਂ ਅੰਮ੍ਰਿਤ ਬਾਣੀ ਲੈ ਕੇ ਆਓ ਔਰ ਅੰਮ੍ਰਿਤ ਅੰਮ੍ਰਿਤ ਬਾਣੀ ਨੂੰ ਰੱਖ ਕੇ ਇੱਕ ਮਾਣ ਸਨਮਾਨ ਦੇ ਨਾਲ ਆਪਣੇ ਗੁਰੂ ਦਾ ਜਿਹੜਾ ਗੁਰਪੁਰਬ ਆ, ਉਹ ਮਨਾਓ। ਇਸ ਕਰਕੇ ਅਸੀਂ ਪੂਰੇ ਸਮਾਜ ਨੂੰ ਕਹਿੰਦੇ ਆ, ਐਤਵਾਰ ਨੂੰ ਐਤਵਾਰ ਨੂੰ ਪਿੰਡ ਵਿੱਚ ਸ਼ਾਮੀ ਚਾਰ ਵਜੇ ਦੀ ਮੀਟਿੰਗ ਰੱਖੀ ਗਈ ਆ। ਸ਼ਾਮੀ ਚਾਰ ਵਜੇ ਪਿੰਡ ਬੈਂਸਾ ਖੁਰਦ ਲਾਚੋਵਾਲ ਦੇ ਲਾਗੇ। ਸਾਰੇ ਸਾਥੀਆਂ ਨੂੰ ਬੇਨਤੀ ਆ, ਉੱਥੇ ਵੱਡੀ ਗਿਣਤੀ 'ਚ ਪਹੁੰਚੋ ਤਾਂ ਜੋ ਇਸ ਪਿੰਡ ਦਾ ਜਿਹੜਾ ਮਸਲਾ ਆ, ਉਹ ਹੱਲ ਕੀਤਾ ਜਾਵੇ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।